ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਆਪਣੇ ਘਰਾਂ ਦੇ ਵਿੱਚ ਰਾਜੀ ਖੁਸ਼ੀ ਤੇ ਖੁਸ਼ਹਾਲ ਹੋਵੋਗੇ, ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਲਓ ਜੀ, ਬੱਚੇ ਸਕੂਲ ਜਾ ਚੁੱਕੇ ਨੇ, ਟਾਈਮ ਹੋ ਚੁੱਕਿਆ ਗਿਆਰਾਂ ਵਜੇ ਦਾ ਤੇ ਅਸੀਂ ਲੱਗੇ ਹਾਂ ਅੱਜ ਸਾਗ ਬਣਾਉਣ। ਸਾਰਾ ਦਿਨ ਅਸੀਂ ਬਿਜੀ ਰਵਾਂਗੇ ਕਿਉਂਕਿ ਸਾਗ ਜਿਹੜਾ ਹੁੰਦਾ ਆ ਸਾਰਾ ਦਿਨ ਦਾ ਕੰਮ ਹੁੰਦਾ ਆ, ਕਿਉਂਕਿ ਇਹ ਤਾਂ ਬਿਲਕੁਲ ਵੀ ਆਪਣੇ ਲਾਗੇ ਹਿੱਲਣ ਨਹੀਂ ਦਿੰਦਾ ਹੈਗਾ। ਕਦੇ ਪਾਣੀ ਪਾਓ, ਕਦੇ ਕੋਈ ਚੁੱਲ੍ਹੇ 'ਚ ਅੱਗ ਡਾਓ, ਸਾਰੀ ਦਿਹਾੜੀ ਇਹਨੇ ਸਾਗ ਨੇ ਸਾਡਾ ਜਿਹੜਾ ਟਾਈਮ ਜਿਹੜਾ ਉਹ ਲੈ ਲੈਣਾ ਅੱਜ ਦਾ ਦਿਨ। ਤੇ ਲਓ ਜੀ, ਇੱਧਰ ਅਸੀਂ ਸਾਗ ਜਿਹੜਾ ਵਾ ਉਹ ਪਾ ਦਿੱਤਾ ਵਾ ਤੇ ਵਿੱਚ ਸੁੱਟ ਦਾਂਗੇ ਹਰੀਆਂ ਮਿਰਚਾਂ ਸਬੂਤੀਆਂ ਹੀ ਤੇ ਨਾਲ ਹੀ ਪਾ ਦਾਂਗੇ ਲੂਣ। ਸਾਰਾ ਕੁਝ ਪਾ ਪੂ ਕੇ ਤੇ ਮੈਂ ਆਣ ਕੇ ਬਹਿ ਗਈ ਸੀ ਮੰਜੀ 'ਤੇ, ਤੇ ਕਿਉਂਕਿ ਚੁੱਲ੍ਹੇ ਅੱਗੇ ਸੇਕ ਕਾਫੀ ਪੈਣ ਡਿਆ ਸੀ ਤੇ ਨਾਲ ਧੁੱਪ ਵੀ ਕਾਫੀ ਲੱਗੀ ਹੋਈ ਤੇ ਅੱਖਾਂ ਦੇ ਵਿੱਚ ਧੂੰਆਂ ਜਿਹੜਾ ਉਹ ਵੀ ਬੜਾ ਪੈਣ ਡਿਆ ਸੀ। ਤੇ ਲਓ ਜੀ, ਇੱਧਰ ਸਾਡਾ ਸਾਗ ਜਿਹੜਾ ਵਾ ਹੋ ਚੁੱਕਿਆ ਘੋਟਣ ਵਾਲਾ ਤੇ ਟਾਈਮ ਹੋ ਚੁੱਕਿਆ ਚਾਰ, ਸਾਢੇ ਚਾਰ ਵਜੇ ਦਾ। ਤੇ ਮੈਂ ਤੇ ਛਿੱਟਾਂ ਛੁੱਟਾਂ ਪਵਾ ਲਈਆਂ ਨੇ ਸਾਗ ਦੀਆਂ ਅੱਧੀਆਂ ਬਰੀਤੀਆਂ, ਤੇ ਸਾਰਾ ਦਿਨ ਬਹਿ ਬਹਿ ਕੇ ਮੈਂ ਤਾਂ ਥੱਕ ਗਈ ਹਾਂ। ਤੇ ਮੈਂ ਤਾਂ ਛਿੱਟਾਂ ਛੁੱਟਾਂ ਪਵਾ ਲਈਆਂ ਨੇ, ਮੇਰੀ ਬਾਂਹ 'ਤੇ ਪੈ ਗਈ ਸੀ। ਤੇ ਮੈਂ ਤਾਂ ਹੁਣ ਸਾਗ ਬਿਲਕੁਲ ਨਹੀਂ ਘੋਟਣਾ, ਮੰਮੀ ਨੂੰ ਡਾਵਾਂਗੀ। ਇੱਧਰ ਫਿਰ ਮੈਂ ਮੰਮੀ ਨੂੰ ਕਿਹਾ, ਮੈਂ ਮੰਮੀ ਤੁਸੀਂ ਸਾਗ ਘੋਟ ਦਿਓ ਤੇ ਮੈਂ ਤੜਕਾ ਤੁੜਕਾ ਲਾ ਲਾਂਗੀ। ਤੇ ਇੱਧਰ ਮੰਮੀ ਹੁਣੀ ਡੇ ਮਿੰਟੋ ਮਿੰਟੀ ਸਾਗ ਘੋਟਣ। ਤੇ ਨਾਲ ਅਸੀਂ ਬਣਾਵਾਂਗੇ ਜੀ ਜਵਾਰ ਦੀਆਂ ਰੋਟੀਆਂ। ਤੇ ਤੁਹਾਨੂੰ ਪਤਾ ਹੀ ਹੈ ਸਾਗ ਜਿਹੜਾ ਸਾਰਾ ਦਿਨ ਮਿਹਨਤ ਕਰ ਕਰਕੇ ਕਰ ਕਰਕੇ ਬਣਾਓ ਤੇ ਬਿਲਕੁਲ ਥੋੜ੍ਹਾ ਜਿਹਾ ਹੀ ਬਣਦਾ ਹੈ। ਤੇ ਪਤੀਲਾ ਪਤੀਲਾ ਵੀ ਚਵਾਰਾ ਸਾਡਾ ਵੇਖੋ ਕਿੱਦਾਂ ਦਾ ਹੋ ਗਿਆ ਸਾਰਾ। ਤੇ ਚਲੋ ਸਾਗ ਤੇ ਬਣ ਗਿਆ ਨਾ, ਹੁਣ ਨਾਲ ਅਸੀਂ ਬਣਾ ਲਾਂਗੇ ਜਵਾਰ ਦੀਆਂ ਰੋਟੀਆਂ। ਤੇ ਅੱਜ ਮੈਂ ਤੁਹਾਨੂੰ ਇੱਕ ਨਵੇਂ ਜਿਹੇ ਤਰੀਕੇ ਨਾਲ ਜਵਾਰ ਦੀਆਂ ਰੋਟੀਆਂ ਬਣਾਉਣੀਆਂ ਦੱਸਾਂਗੀ, ਬਹੁਤ ਹੀ ਵਧੀਆ ਬਣ ਜਾਂਦੀਆਂ ਨੇ। ਚਕਲੇ ਵੇਲਣੇ 'ਤੇ ਵੇਲ ਕੇ ਤੁਸੀਂ ਬਣਾ ਸਕਦੇ ਜੀ, ਕਿਉਂਕਿ ਮੈਂ ਤਾਂ ਉੱਦਾਂ ਹੀ ਬਣਾਉਂਦੀ ਹਾਂ, ਮੈਨੂੰ ਹੱਥ ਵਾਲੀਆਂ ਨਹੀਂ ਪਕਾਉਣੀਆਂ ਆਉਂਦੀਆਂ, ਇਸ ਕਰਕੇ ਮੈਂ ਵੇਲਣੇ ਨਾਲ ਵੇਲ ਕੇ ਹੀ ਜਵਾਰ ਦੀਆਂ ਰੋਟੀਆਂ ਪਕਾਉਂਦੀ ਹਾਂ। ਤੇ ਇੱਧਰ ਮੰਮੀ ਚੰਗੀ ਤਰ੍ਹਾਂ ਘੋਟ ਰਹੇ ਨੇ ਕਿ ਚੰਗੀ ਤਰ੍ਹਾਂ ਸਾਗ ਜਿਹੜਾ ਘੋਟ ਜੇ, ਕਿਉਂਕਿ ਜ਼ਿਆਦਾ ਕੁਟਿਆਈ ਸਾਗ ਜਿਹੜਾ ਉਹ ਸਵਾਦ ਲੱਗਦਾ ਵਾ। ਤੇ ਇੱਧਰ ਜੀ ਸਾਡਾ ਸਾਗ ਜਿਹੜਾ ਘੋਟ ਗਿਆ ਹੈ ਤੇ ਇੱਕ ਪਾਸੇ ਹੁਣ ਅਸੀਂ ਧਰ ਦੇਣਾ ਪਤੀਲਾ ਤੇ ਨਾਲ ਹੀ ਅਸੀਂ ਸਾਗ ਜਿਹੜਾ ਤੜਕ ਲੈਣਾ ਵਾ। ਤੇ ਉਸ ਤੋਂ ਬਾਅਦ ਅਸੀਂ ਬਣਾਵਾਂਗੇ ਜਵਾਰ ਦੀਆਂ ਰੋਟੀਆਂ। ਤੇ ਲਓ ਜੀ, ਅਸੀਂ ਪਾ ਤਾ ਪਤੀਲੇ ਦੇ ਵਿੱਚ ਤੇਲ ਤੇ ਹੁਣ ਅਸੀਂ ਲਾਵਾਂਗੇ ਤੜਕਾ। ਇੱਧਰ ਮੈਂ ਪਿਆਜ਼, ਅਦਰਕ ਤੇ ਲਸਣ ਜਿਹੜਾ ਉਹ ਕੱਟ ਲਿਆ ਸੀ ਲਾਗੇ ਬੈਠੀ ਨੇ ਸਵੇਰੇ ਹੀ ਜਦੋਂ ਸਾਗ ਬਣਦਾ ਪਿਆ ਸੀ। ਤੇ ਲੱਕੜ ਵੇਖ ਸਕਦੇ ਤੁਸੀਂ ਸਾਡੀ ਛੋਟੀ ਜਿਹੀ ਰਹਿ ਗਈ ਆ, ਸਾਰਾ ਦਿਨ ਵਿੱਚ ਸਾਰੀ ਲੱਕੜ ਜਿਹੜੀ ਆ ਖਤਮ ਹੋ ਚੁੱਕੀ, ਸਾਗ ਰਿੱਝਦਿਆਂ ਰਿੱਝਦਿਆਂ ਤੇ ਇੰਨੀ ਕੁ ਰਹਿ ਗਈ ਆ। ਤੇ ਹੁਣ ਅਸੀਂ ਪਾਵਾਂਗੇ ਜੀ ਵਿੱਚ ਇਹਦੇ ਕੱਟਿਆ ਹੋਇਆ ਅਦਰਕ, ਪਿਆਜ਼ ਤੇ ਲਸਣ। ਤੜਕੇ ਨੂੰ ਚੰਗੀ ਤਰ੍ਹਾਂ ਅਸੀਂ ਭੁੰਨਾਂਗੇ ਤੇ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਸਾਗ ਸੁੱਟਾਂਗੇ। ਸਾਡਾ ਸਾਗ ਜਿਹੜਾ ਉਹ ਤੜਕਾ ਲੱਗ ਜਾਣਾ ਸਾਗ ਨੂੰ, ਸਾਗ ਸਾਡਾ ਬਣ ਕੇ ਤਿਆਰ ਹੋ ਜਾਣਾ ਵਾ। ਤੇ ਉਸ ਤੋਂ ਬਾਅਦ ਅਸੀਂ ਬਣਾਵਾਂਗੇ ਜਵਾਰ ਦੀਆਂ ਰੋਟੀਆਂ। ਤੇ ਲਓ ਜੀ, ਇੱਧਰ ਸਾਡਾ ਮਸਾਲਾ ਭੁੱਜਣਾ ਸ਼ੁਰੂ ਹੋ ਚੁੱਕਿਆ ਤੇ ਜ਼ਿਆਦਾ ਭੁੱਜਿਆ ਮਸਾਲਾ ਸਵਾਦ ਲੱਗਦਾ, ਲਸਣ ਤੇ ਬਹੁਤ ਸਵਾਦ ਲੱਗਦਾ ਵੇ ਸਾਗ ਦੇ। ਤੇ ਲਓ ਜੀ, ਇੱਧਰ ਅਸਾਂ ਤੜਕਾ ਜਿਹੜਾ ਸਾਡਾ ਭੁੱਜੀ ਜਾਣ ਡਿਆ, ਭੁੱਜੀ ਜਾਣ ਡਿਆ ਵਾ। ਤੇ ਜਦੋਂ ਭੁੱਜ ਜਾਏਗਾ, ਲਾਲ ਹੋ ਜਾਏਗਾ ਥੋੜ੍ਹਾ ਜਿਹਾ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਸੁੱਟਾਂਗੇ ਜੀ ਸਾਗ, ਬਹੁਤ ਸਵਾਦ ਲੱਗੇਗਾ। ਤੇ ਲਓ ਜੀ, ਤੜਕਾ ਸਾਡਾ ਹੋ ਚੁੱਕਿਆ ਭੁੱਜ ਭੁੱਜ ਕੇ ਲਾਲ ਤੇ ਅਸੀਂ ਇਹਦੇ ਵਿੱਚ ਸੁੱਟਾਂਗੇ ਸਾਗ ਤੇ ਸਾਡਾ ਸਾਗ ਜਿਹੜਾ ਵਾ ਬਣ ਗਿਆ।
ਤੇ ਤੁਸੀਂ ਦੇਖ ਸਕਦੇ ਕਿੱਡਾ ਵਧੀਆ ਘੋਟ ਕੇ ਤਿਆਰ ਹੋਇਆ ਵਾ। ਬਹੁਤ ਹੀ ਸਵਾਦ ਬਣਿਆ ਸੀ। ਵਿੱਚ ਮੈਂ ਮਿਰਚਾਂ ਵਾਹਵਾ ਕਰਾਰੀਆਂ ਪਾਈਆਂ ਸੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਸਾਰਾ ਦਿਨ ਲਾ ਕੇ ਸਾਗ ਬਣਾਉਣਾ ਅਤੇ ਜੇ ਲੂਣ ਜਾਂ ਮਿਰਚ ਫਿੱਕੀ ਰਹਿ ਜੇ ਤਾਂ ਘਰਦੇ ਕਹਿਣਗੇ ਲੈ ਮਿਰਚ ਫਿੱਕੀ ਆ, ਲੂਣ ਫਿੱਕਾ। ਇਸ ਕਰਕੇ ਮੈਂ ਪਹਿਲਾਂ ਹੀ ਜਿਹੜਾ ਵਾ ਉਹ ਕਰਾਰਾ ਹੀ ਬਣਾਉਂਦੀ ਹਾਂ ਸਾਗ। ਅਤੇ ਇੱਧਰ ਸਾਡਾ ਸਾਗ ਬਣ ਕੇ ਹੋ ਚੁੱਕਿਆ ਤਿਆਰ ਅਤੇ ਹੁਣ ਅਸੀਂ ਬਣਾਵਾਂਗੇ ਜਵਾਰ ਦੀਆਂ ਰੋਟੀਆਂ। ਅਤੇ ਚਲੋ ਜੀ, ਸਾਗ ਨੂੰ ਮੈਂ ਚੁੱਕ ਕੇ ਅਤੇ ਹੁਣ ਅੰਦਰ ਰੱਖ ਆਵਾਂਗੀ ਅਤੇ ਬਾਅਦ 'ਚੋਂ ਅਸੀਂ ਬਣਾਵਾਂਗੇ ਜਵਾਰ ਦੀਆਂ ਰੋਟੀਆਂ, ਕਰਾਂਗੇ ਸ਼ੁਰੂ ਬਣਾਉਣੀਆਂ। ਅਤੇ ਉੱਧਰ ਮੈਂ ਗੈਸ ਉੱਤੇ ਕੜਾਹੀ ਰੱਖ ਦਿੱਤੀ ਸੀ, ਉਹਦੇ ਵਿੱਚ ਗਰਮ ਪਾਣੀ ਪਾ ਕੇ ਅਤੇ ਕੜਾਹੀ ਦੇ ਵਿੱਚ ਜਦੋਂ ਪਾਣੀ ਗਰਮ ਹੋ ਜਾਏਗਾ ਅਤੇ ਲਓ ਜੀ, ਇੱਧਰ ਅਸੀਂ ਕੜਾਹੀ ਦੇ ਰੱਖਤੀ ਆ ਅਤੇ ਗਰਮ ਪਾਣੀ ਰੱਖਤਾ ਵਾ ਨਾਲ ਅਤੇ ਇਹਦੇ ਵਿੱਚ ਅਸੀਂ ਪਾ ਦਾਂਗੇ ਜਵਾਰ ਦਾ ਆਟਾ। ਪਾਣੀ ਦੇ ਵਿੱਚ, ਗਰਮ ਗਰਮ ਪਾਣੀ ਦੇ ਵਿੱਚ ਜਵਾਰ ਦਾ ਆਟਾ ਪਾ ਕੇ ਉਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰੀ ਜਾਣਾ ਵਾ। ਅਤੇ ਇੱਧਰ ਅਸੀਂ ਜਵਾਰ ਦਾ ਆਟਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰੀ ਜਾਣਾ ਵਾ ਅਤੇ ਗਰਮ ਪਾਣੀ ਦੇ ਵਿੱਚ ਆਟਾ ਪਾਉਣ ਨਾਲ ਆਟਾ ਫੁੱਲ ਜਾਂਦਾ ਵਾ ਅਤੇ ਤੁਸੀਂ ਚਕਲੇ ਦੇ ਉੱਤੇ ਵੀ ਰੋਟੀ ਵੇਲ ਕੇ ਜਿਹੜੀ ਉਹ ਬਣਾ ਸਕਦੇ ਜੇ। ਅਤੇ ਇੱਧਰ ਅਸੀਂ ਤੁਸੀਂ ਦੇਖ ਸਕਦੇ ਜੇ ਸਾਡਾ ਆਟਾ ਐਵੇਂ ਦਾ ਹੋ ਗਿਆ। ਜੇ ਤੁਹਾਨੂੰ ਥੋੜ੍ਹਾ ਜਿਹਾ ਪਤਲਾ ਲੱਗੇ, ਤੁਸੀਂ ਹੋਰ ਥੋੜ੍ਹਾ ਜਿਹਾ ਆਟਾ ਪਾ ਕੇ ਅਤੇ ਇਹਨੂੰ ਫੇਰ ਤੁਸੀਂ ਜਿਹੜਾ ਵਾ ਥੋੜ੍ਹਾ ਜਿਹਾ ਸਖਤ ਕਰ ਸਕਦੇ ਜੇ। ਉਸ ਤੋਂ ਬਾਅਦ ਅਸੀਂ ਇਹਨੂੰ ਕੱਢ ਲਵਾਂਗੇ ਇੱਕ ਪਰਾਤ 'ਚ। ਫਿਰ ਅਸੀਂ ਇਹਨੂੰ ਚੰਗੀ ਤਰ੍ਹਾਂ ਗੁੰਨਾਂਗੇ, ਜਿੱਦਾਂ ਕਣਕ ਦਾ ਆਟਾ ਗੁੰਨ ਲਈਦਾ ਆ, ਮੁੱਕੀ ਦੇ ਦੇ ਕੇ, ਅਤੇ ਸਾਡਾ ਜਿਹੜਾ ਆਟਾ ਕਣਕ ਦੇ ਆਟੇ ਵਾਂਗੂ ਬਣ ਕੇ ਤਿਆਰ ਹੋ ਜਾਣਾ ਵਾ। ਅਤੇ ਫਿਰ ਅਸੀਂ ਚਕਲੇ ਦੇ ਉੱਤੇ ਵੇਲ ਕੇ ਰੋਟੀਆਂ ਜਿਹੜੀਆਂ ਉਹ ਬਣਾਵਾਂਗੇ, ਬੜੀਆਂ ਵਧੀਆ ਬਣਦੀਆਂ ਨੇ, ਸੋਫਟ ਸੋਫਟ ਜਿਹੀਆਂ। ਅਤੇ ਲਓ ਜੀ, ਇੱਧਰ ਅਸੀਂ ਥੋੜ੍ਹਾ ਜਿਹਾ ਆਟਾ ਕਣਕ ਦਾ ਵਿੱਚ ਮਿਕਸ ਕਰਕੇ ਇਹਨੂੰ ਚੰਗੀ ਤਰ੍ਹਾਂ ਆਟੇ ਵਾਂਗੂ ਗੁੰਨ ਲਵਾਂਗੇ ਅਤੇ ਗੁੰਨ ਕੇ ਤਿਆਰ ਕਰ ਲਾਂਗੇ। ਉਸ ਤੋਂ ਬਾਅਦ ਅਸੀਂ ਰੋਟੀਆਂ ਬਣਾਵਾਂਗੇ। ਅਤੇ ਅਸੀਂ ਹੁਣ ਇਹਨੂੰ ਇੱਦਾਂ ਦਾ ਗੁੰਨ ਕੇ ਤਿਆਰ ਕਰ ਲੈਣਾ। ਤੁਸੀਂ ਦੇਖ ਸਕਦੇ ਜਿੱਦਾਂ ਕਣਕ ਦਾ ਆਟਾ ਤਿਆਰ ਹੋ ਗਿਆ, ਇੱਦਾਂ ਦਾ ਗੁੰਨ ਕੇ ਤਿਆਰ ਕਰ ਲੈਣਾ। ਅਤੇ ਅਸੀਂ ਇੱਧਰ ਰੋਟੀਆਂ ਬਣਾਉਣੀਆਂ ਸ਼ੁਰੂ ਕਰਤੀਆਂ। ਤੁਸੀਂ ਦੇਖ ਸਕਦੇ ਕਿੱਡੀਆਂ ਵਧੀਆ ਵੇਲ ਰਹੀਆਂ ਨੇ ਚਕਲੇ ਵੇਲਣੇ 'ਤੇ ਜਵਾਰ ਦੇ ਆਟੇ ਦੀਆਂ ਰੋਟੀਆਂ, ਅਤੇ ਬਹੁਤ ਹੀ ਸੋਫਟ ਬਣਦੀਆਂ ਨੇ ਅਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀਆਂ ਨੇ। ਅਤੇ ਅਸੀਂ ਮੈਂ ਹੁਣ ਇਵੇਂ ਹੀ ਰੋਟੀਆਂ ਬਣਾਉਂਦੀ ਹਾਂ ਅਤੇ ਬਹੁਤ ਵਧੀਆ ਅਤੇ ਬਹੁਤ ਸਵਾਦ ਲੱਗਦੀਆਂ ਨੇ। ਅਤੇ ਜਿਹੜੇ ਸਾਡੇ ਬਜ਼ੁਰਗ ਨੇ ਉਹ ਵੀ ਖਾ ਸਕਦੇ ਨੇ ਇੱਦਾਂ ਦੀਆਂ ਰੋਟੀਆਂ, ਕਿਉਂਕਿ ਸੋਫਟ ਹੋ ਜਾਂਦੀਆਂ ਨੇ। ਜਿਹੜੀ ਦੂਜੀ ਹੱਥ ਵਾਲੀ ਰੋਟੀ ਉਹ ਥੋੜ੍ਹੀ ਜਿਹੀ ਸਖਤ ਹੁੰਦੀ, ਉਹ ਖਾਧੀ ਨਹੀਂ ਜਾਂਦੀ ਹੈਗੀ। ਇਸ ਕਰਕੇ ਇਹ ਰੋਟੀ ਵਧੀਆ ਹੁੰਦੀ ਹੈ ਅਤੇ ਸੋਫਟ ਵੀ ਹੁੰਦੀ ਹੈ। ਤੁਸੀਂ ਬਜ਼ੁਰਗ ਵੀ ਆਸਾਨੀ ਨਾਲ ਖਾ ਸਕਦੇ ਨੇ ਸਾਗ ਦੇ ਨਾਲ। ਅਤੇ ਤੁਸੀਂ ਦੇਖ ਸਕਦੇ ਕਿੱਡੀ ਵਧੀਆ ਰੋਟੀ ਬਣ ਕੇ ਤਿਆਰ ਹੋਈ ਹੈ, ਬਿਲਕੁਲ ਵੀ ਫਟੀ ਨਹੀਂ ਆ ਅਤੇ ਬਹੁਤ ਹੀ ਸੋਫਟ ਆ। ਅਤੇ ਤੁਸੀਂ ਦੇਖ ਸਕਦੇ ਜੇ ਕਿੱਡੀ ਵਧੀਆ ਰੋਟੀ ਪੱਕ ਰਹੀ ਹੈ, ਜਿੱਦਾਂ ਕਣਕ ਦੀ ਰੋਟੀ ਹੁੰਦੀ ਹੈ ਐਵੇਂ ਹੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਦੇਖ ਸਕਦੇ ਕਿੰਨੀ ਸੋਫਟ ਆ, ਕਿਉਂਕਿ ਅੱਗ ਜ਼ਿਆਦਾ ਸੀ ਇਸ ਕਰਕੇ ਥੋੜ੍ਹੀ ਥੋੜ੍ਹੀ ਸਿੱਕ ਗਈ ਜ਼ਿਆਦਾ, ਅਤੇ ਬਹੁਤ ਹੀ ਵਧੀਆ ਤਿਆਰ ਹੁੰਦੀ ਹੈ। ਅਤੇ ਅੱਜ ਦਾ ਬਲੌਗ ਸਾਡਾ ਇੰਨਾ ਕੁ, ਫੇਰ ਮਿਲਾਂਗੇ ਨੈਕਸਟ ਬਲੌਗ ਵਿੱਚ। Bye bye.